Chaunkian Jhande Bungey ਜੁਗੋ ਜੁਗ ਅਟਲ। ਗੁਰਬਾਣੀ ਅਨੁਸਾਰ ਚੌਂਕੀ ਦਾ ਅਰਥ ਪਹਿਰੇਦਾਰ ਹੈ। ਗੁਰਮਤਿ ਅਨੁਸਾਰ ਚੌਂਕੀ ਦਾ ਇੱਕ ਅਰਥ ਕੀਰਤਨ ਦਾ ਇੱਕ ਸੈਸ਼ਨ ਵੀ ਹੈ, ਜਿਸ ਅਨੁਸਾਰ ਤਿੰਨ ਜਾਂ ਚਾਰ ਰਾਗੀ ਸਿੰਘਾਂ ਦਾ ਜਥਾ ਵੱਖੋ ਵੱਖਰੇ ਸਾਜ਼ਾਂ ਨਾਲ ਗੁਰਬਾਣੀ ਕੀਰਤਨ ਗਾਇਨ ਕਰਦਾ ਹੈ। ਸਿੱਖ ਵਿਦਵਾਨਾਂ ਅਨੁਸਾਰ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਦੀਆਂ ਪੰਜ ਚੌਂਕੀਆਂ ਹੁੰਦੀਆਂ ਹਨ। ਆਸਾ ਦੀ ਵਾਰ ਦੀ ਚੌਂਕੀ, ਜਿਸ ਦੀ ਸਮਾਪਤੀ ਸੂਰਜ ਚੜ੍ਹਨ ਤੋਂ ਪਹਿਲਾਂ ਹੋ ਜਾਂਦੀ ਹੈ ਅਤੇ ਇਸ ਵਿੱਚ ਆਸਾ ਜੀ ਦੀ ਵਾਰ ਦੇ ਕੀਰਤਨ ਦਾ ਗਾਇਨ ਕੀਤਾ ਜਾਂਦਾ ਹੈ। ਬਿਲਾਵਲ ਦੀ ਚੌਂਕੀ ਆਸਾ ਜੀ ਦੀ ਵਾਰ ਦੇ ਭੋਗ ਤੋਂ ਬਾਅਦ। ਚਰਨ ਕੰਵਲ ਦੀ ਚੌਂਕੀ, ਇਹ ਚੌਂਕੀ ਸਵਾ ਪਹਿਰ ਦਿਨ ਚੜ੍ਹੇ ਲੱਗਦੀ ਹੈ ਅਤੇ ਇਸ ਵਿੱਚ ਚਰਨ ਕਮਲ ਪ੍ਰਭ ਕੇ ਨਿਤ ਧਿਆਵੋ ਵਾਲੇ ਸ਼ਬਦ ਦਾ ਗਾਇਨ ਕੀਤਾ ਜਾਂਦਾ ਹੈ। ਸੋ ਦਰ ਕੀ ਚੌਂਕੀ ਸੂਰਜ ਅਸਤ ਹੋਣ ਵੇਲੇ ਰਹਿਰਾਸ ਸਾਹਿਬ ਦੇ ਪਾਠ ਤੋਂ ਪਹਿਲਾਂ ਸੋ ਦਰ ਦੀ ਚੌਂਕੀ ਲੱਗਦੀ ਹੈ, ਜਿਸ ਵਿੱਚ ਸੋ ਦਰ ਦੇ ਸ਼ਬਦ ਦਾ ਗਾਇਨ ਕੀਤਾ ਜਾਂਦਾ ਹੈ। ਕਲਿਆਣ ਦੀ ਚੌਂਕੀ ਇਹ ਸੋਹਿਲਾ ਸਾਹਿਬ ਜੀ ਦੇ ਪਾਠ ਤੋਂ ਪਹਿਲਾਂ ਲੱਗਦੀ ਹੈ, ਜਿਸ ਵਿੱਚ ਕਲਿਆਣ ਦੇ ਸ਼ਬਦ ਗਾਇਨ ਕੀਤੇ ਜਾਂਦੇ ਹਨ। ਇਸ ਤੋਂ ਇਲਾਵਾ ਹੋਰ ਵੀ 11 ਇਤਿਹਾਸਕ ਚੌਂਕੀਆਂ ਕੱਢੀਆਂ ਜਾਂਦੀਆਂ ਹਨ। ਝੰਡੇ ਨੂੰ ਨਿਸ਼ਾਨ ਸਾਹਿਬ ਵੀ ਕਿਹਾ ਜਾਂਦਾ ਹੈ। ਇਹ ਫਾਰਸੀ ਦਾ ਸ਼ਬਦ ਹੈ, ਜਿਸ ਦਾ ਅਰਥ ਝੰਡਾ ਜਾਂ ਧਵਜ ਹੈ। ਨਿਸ਼ਾਨ ਸਾਹਿਬ ਸਿੱਖ ਗੁਰਦੁਆਰਾ ਸਾਹਿਬਾਨ ਦੇ ਨਾਲ ਲਹਿਰਾਇਆ ਜਾਂਦਾ ਹੈ। ਇਤਿਹਾਸ ਅਨੁਸਾਰ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਸਤਿਗੁਰ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੀ ਸਥਾਪਤੀ ਵੇਲੇ ਲਹਿਰਾਇਆ ਸੀ। ਇਸ ਦਾ ਮੁੱਖ ਰੰਗ ਕੇਸਰੀ ਜਾਂ ਸੁਰਮਈ ਹੁੰਦਾ ਹੈ। ਇਹ ਪੰਥ ਦੀ ਖੁਦ ਮੁਖਤਿਆਰ ਹਸਤੀ ਦਾ ਪ੍ਰਤੀਕ ਹੈ। ਇਹ ਜਗਤ ਲਈ ਸੁਨੇਹਾ ਹੈ ਕਿ ਸਿੱਖ ਗੁਰਦੁਆਰਾ ਸਾਹਿਬ ਦਾ ਦਰ ਸਰਬ ਲੋਕਾਈ ਲਈ ਖੁੱਲ੍ਹਾ ਹੈ। ਇੱਥੇ ਕਿਸੇ ਨਾਲ ਕੋਈ ਭਿੰਨ ਭੇਦ ਨਹੀਂ ਕੀਤਾ ਜਾਂਦਾ। ਬੁੰਗੇ ਇਹ ਫਾਰਸੀ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਰਹਿਣ ਦੀ ਥਾਂ। ਸਿੱਖ ਸਰਗਰਮੀਆਂ ਦੇ ਕੇਂਦਰ ਸ੍ਰੀ ਅੰਮ੍ਰਿਤਸਰ ਵਿਖੇ ਪਹਿਲਾਂ ਸਿੱਖ ਮਿਸਲਾਂ ਵੱਲੋਂ ਆਪੋ ਆਪਣੇ ਬੁੰਗੇ ਬਣਾਏ ਗਏ, ਜਿੱਥੇ ਉਹ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਵੇਲੇ ਆ ਕੇ ਠਹਿਰਿਆ ਕਰਦੇ ਸਨ।
ਸਾਰਾ ਪੰਥ ਆਪਣੀ ਰੋਜ਼ਾਨਾ ਦੀ ardaas ਵਿੱਚ ਆਪਣੀਆਂ ਇਹਨਾਂ ਸੰਸਥਾਵਾਂ ਦੀ ਅਟਲਤਾ ਲਈ ਯਾਚਨਾ ਕਰਦਾ ਹੈ।